ਪੇਂਟ ਪੂੰਟ ਨਹੀਂ ਹੋਇਆ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਜੈਨੂਅਨ।
ਤੇ ਟਾਇਰ ਟੂਰ ਬਈ?
ਕਿਤੇ ਕਲਮ ਵੀ ਨਹੀਂ ਲੱਗੀ, ਮੰਨ ਲਓ ਟਾਇਰ ਤਾਂ ਜੀ 90 ਪੈਸੇ 95 ਪੈਸੇ ਮੰਨ ਲਓ।
95 ਪੈਸੇ ਟਾਇਰ ਪਏ।
ਹਾਂਜੀ, 95 ਪੈਸੇ ਟਾਇਰ ਹੈ।
ਠੀਕ ਹੈ ਬਈ, ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਕਰੋਗੇ ਮਾਨਤਾਨ?
ਕੋਈ ਮਾਨਤਾਨ ਮੰਨ ਲਓ ਜੀ ਕੋਈ 1500 ਦਾ ਕਰ ਦਾਂਗੇ, ਬਾਹਲਾ ਕੋਈ ਇਹਦੇ ਮਾਰ ਜਾਣਾ ਹੀ ਨਹੀਂਗਾ।
ਇੱਕ ਨੰਬਰ ਕੰਡੀਸ਼ਨ ਹੈ, 90 ਪੈਸੇ ਹੈ।
90 ਪੈਸੇ ਟਾਇਰ ਪਏ ਨੇ।
ਹਾਂ ਹਾਂ, ਨਾ ਨਾ ਨਾ, ਜ਼ਮੀਨ ਹੀ ਜਮੀਨ ਰੀਜਨਲ ਹੈ।
ਤੇ ਰੰਗ ਰੁੰਗ ਤਾਂ ਨਹੀਂ ਕਿਤੋਂ ਮਤਲਬ ਹੋਇਆ ਦੁਬਾਰੇ? ਕਈ ਵਾਰੀ ਦੁਬਾਰੇ ਰੰਗ ਰੁੰਗ ਹੋਇਆ ਹੁੰਦਾ।
ਨਾ ਨਾ, ਰੀਜਨਲ ਹੈ।
ਸਾਰਾ ਰੰਗ ਓਰੀਜਨਲ ਹੈ।
ਹਾਂ, 20 ਮਾਡਲ ਟਰੈਕਟਰ ਨੂੰ ਕਿਹੜਾ ਰੰਗ ਹੋਣਾ?
ਵਾਹ ਕੇ ਲੈ ਜੇ ਬੰਦਾ।
ਜਮਾ ਲੈ ਜੇ ਭਾਈ, ਰਾਤ ਵਾਹੀ ਹੈ।
ਅੱਗੇ ਆ ਗਿਆ ਤਾਂ ਕਲੱਚ ਹੁੰਦਾ ਜੀ, ਜਦੋਂ ਇਹ ਜ਼ੋਰ ਲਾਉਂਦਾ ਨਾ ਟਰੈਕਟਰ, ਇਹਦੇ ਕਲੱਚ ਚੋਂ ਮੁਸ਼ਕ ਮਾਰਦੀ ਹੈ ਜੀ ਤੇ ਡਰਾਈਵਰ ਰੋਕਦਾ ਵੀ ਕੋਈ ਨੁਕਸਾਨ ਨਾ ਹੋ ਜੇ।
ਠੀਕ ਹੈ, ਠੀਕ ਹੈ।
ਆਪਾਂ ਇਹਦਾ ਕਲੱਚ ਵੀ ਲੱਕ ਵਾਲਾ ਕਰਤਾ ਜੀ।
ਅੱਛਾ,
ਹਾਂਜੀ, ਇਹਦਾ ਕਲੱਚ ਨਹੀਂ ਮਰੂਗਾ ਕਦੇ ਵੀ।
ਠੀਕ ਹੈ ਵੀਰੇ,
ਗੇਅਰ ਦਾ ਕੰਮ ਹੋਇਆ ਹੋਇਆ, ਲਿਫਟ ਇਹਦੀ ਲੋ ਸਪੀਡ ਹੁੰਦੀ ਹੈ, ਹੁਣ ਹਾਈ ਸਪੀਡ ਕਰੀ ਹੋਈ ਹੈ ਜੀ।
ਠੀਕ ਹੈ।
ਮਗਰਾਟ ਨਵੇਂ ਨੇ ਜੀ, ਬ੍ਰੇਕਾਂ ਦਾ ਕੁੱਲ ਫੁੱਲ ਕੰਮ ਹੋਇਆ ਜੀ।
ਇਹ 2012 ਮਾਡਲ ਹੈ ਬਾਈ ਜੀ, ਸਾਰਾ ਓਰੀਜਨਲ ਟਰੈਕਟਰ ਹੈ।
ਇਹ ਦਾ ਠੀਕ ਹੈ।
80 ਪੈਸੇ ਟਰੈਕਟਰ ਦੀ ਕੰਡੀਸ਼ਨ ਹੈ ਤੇ 80 ਪੈਸੇ ਵਾਂਗੂ ਟਾਇਰ ਪਏ ਨੇ।
ਅੱਛਾ, ਹਾਂਜੀ,
ਟਰੈਕਟਰ ਸਾਰਾ ਓਰੀਜਨਲ ਪੇਂਟ ਦਾ, ਕੰਪਨੀ ਪੇਂਟ ਦਾ ਟਰੈਕਟਰ ਹੈ, 55 HP ਵਾਲਾ ਪਲੱਸ ਵਾਲਾ ਟਰੈਕਟਰ ਹੈ, ਟਰਬੋ ਵਾਲਾ।
ਠੀਕ, ਠੀਕ ਹੈ,
ਠੀਕ ਹੈ ਜੀ, ਜੇ ਕਿਸੇ ਭਰਾ ਨੇ ਲੈਣਾ ਹੋਵੇ, ਹਰਿਆਣਾ ਨੰਬਰ ਹੈ, NOC ਜਿੱਥੋਂ ਦੀ ਅਗਲਾ ਕਹੂਗਾ ਅਸੀਂ ਬਾਈ ਜੀ ਉੱਥੋਂ ਦੀ ਕਢਵਾ ਕੇ ਦਿਓ।
ਠੀਕ ਹੈ ਜੀ। ਵਾਹ ਕੇ ਲੈ ਜੇ ਬੰਦਾ ਆ ਕੇ।
ਜਮਾ ਬਾਹ ਕੇ ਚੈੱਕ ਕਰਕੇ 2 ਦਿਨ ਰੱਖ ਕੇ ਪੇਮੈਂਟ ਦੇ ਜੀ।
ਠੀਕ ਹੈ,
ਐਦੂ ਵੱਧ ਤਾਂ ਤਸੱਲੀ ਨਹੀਂ ਹੋ ਸਕਦੀ।
ਠੀਕ ਹੈ ਬਈ, ਰੁਪਈਏ ਦਾ ਰੁਪਈਆ।
ਹਾਂਜੀ, ਜਮਾ ਬਿਲਕੁਲ ਜੀ।
ਲੈ ਬੋਲ ਦੇ ਬਈ, ਨੰਬਰ ਬੋਲ ਦੇ ਫਿਰ। ਠੀਕ ਹੈ ਬਈ,
ਬਠਿੰਡਾ ਨੰਬਰ ਹੈ, ਟਾਇਰ ਨਵੇਂ ਆ ਟਰੈਕਟਰ ਦੇ। ਟਰੈਕਟਰ ਦੇ ਬਾਈ 1,80,000 85,000 ਦਾ ਲੋਨ ਵੀ ਹੋ ਜਾਊਗਾ।
ਠੀਕ ਹੈ,
50,000 ਰੁਪਇਆ ਦੇ ਕੇ ਕੋਈ ਬੰਦਾ ਜੇ ਕੋਈ ਟਰੈਕਟਰ ਭਰਾ ਨੇ ਕਿਸੇ ਨੇ ਲੈਣਾ ਹੋਵੇ ਜਿਵੇਂ ਕਿਰਾਏ ਵਾਲਾ ਤਾਂ ਵੀ ਦੇ ਦਾਂਗੇ।
ਠੀਕ ਹੈ ਬਈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤਲਵੰਡੀ ਸਾਬੋ ਵਿਖੇ ਆਏ ਹਾਂ ਟਰੈਕਟਰ ਮੰਡੀ ਤੇ, ਤੇ ਤੁਹਾਨੂੰ ਆਪਾਂ ਦਿਖਾਵਾਂਗੇ ਨਵੇਂ ਨਵੇਂ ਟਰੈਕਟਰ ਵੀ ਕਿਹੜੇ ਕਿਹੜੇ ਟਰੈਕਟਰ ਵਿਕਾਊ ਆ, ਕੀ ਰੇਟ ਚੱਲੀ ਜਾਂਦਾ ਹੈ। ਤੇ ਜੇਕਰ ਤੁਸੀਂ ਟਰੈਕਟਰਾਂ ਦੇ ਸ਼ੌਕੀਨ ਹੋ ਜਾਂ ਖਰੀਦਣਾ ਜਾਂ ਵੇਚਣਾ ਤਾਂ ਵੀਡੀਓ ਤੁਹਾਡੇ ਲਈ ਬਹੁਤ ਲਾਹੇਵੰਦ ਹੈ। ਬਣੇ ਰਹੋ ਵੀਡੀਓ ਦੇ ਐਂਡ ਤੱਕ ਤੇ ਸ਼ੇਅਰ ਕਰ ਦਿਓ ਦੱਬ ਕੇ। ਆਇਓ ਦੋਸਤੋ। ਚਲੋ ਵੀ ਦੋਸਤੋ, ਸਭ ਤੋਂ ਪਹਿਲਾਂ ਇੱਧਰ ਗੱਲ ਕਰਦੇ ਆਂ ਕਿਹੜਾ ਟਰੈਕਟਰ ਵਿਕਾਊ ਆ। ਤੇ ਬਾਈ ਜੀ ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ। ਸੋਨਾਲੀਕਾ 750 ਜੀ, 2008 ਮਾਡਲ ਹੈ ਜੀ।
ਅੱਛਾ, ਕਿਹੜਾ ਮਾਡਲ ਹੈ ਬਾਈ ਇਹ? 2008 ਮਾਡਲ ਹੈ।
ਹਾਂਜੀ,
ਕਿੱਥੋਂ ਦਾ ਨੰਬਰ ਹੈ ਬਾਈ?
ਹਰਿਆਣਾ ਨੰਬਰ ਹੈ ਜੀ, HR 40।
HR 40।
ਹਾਂ,
ਤੇ ਬਾਈ ਕੀ ਮੰਗ ਮੰਗਾਈ ਆਪਣੀ?
ਇਹ 295 ਜੀ।
295।
ਹਾਂਜੀ, ਇਹ 280 ਦਾ ਦੇ ਦਾਂਗੇ ਜੀ।
ਕਿੱਥੋਂ ਤੱਕ ਛੱਡ ਦੋਗੇ? 280 ਦਾ ਦੇ ਦੋਗੇ?
ਹਾਂਜੀ।
ਦੋ। ਬਾਈ ਜੀ ਕੀ ਹਾਲ ਚਾਲ ਹੈ? ਕਿਹੜਾ ਪਿੰਡ ਹੈ ਬਾਈ?
ਠੀਕ ਹੈ ਜੀ, ਵਧੀਆ ਭਾਈ। ਗਿਆਨਾ ਬਾਈ।
ਕਿੰਨੇ ਮਾਡਲ ਹੈ ਯਾਰ?
10 ਜੀ।
10 ਮਾਡਲ ਹੈ।
ਹਾਂਜੀ।
ਕੀ ਮੰਗ ਮੰਗਾਈ ਬਾਈ?
2,90,000।
2,90,000।
90,000।
ਕਿੱਥੋਂ ਤੱਕ ਛੱਡ ਦੋਗੇ?
2,70,000 ਦਾ ਛੱਡ ਦੋ।
ਤੇ ਬਾਕੀ ਮੌਕੇ ਤੇ ਮਾਨ ਤਾਨ ਕਰ ਲਵਾਂਗੇ।
ਮੌਕੇ ਤੇ ਮਾਨਤਾਨ ਕਰ।
ਠੀਕ ਹੈ ਬਾਈ, ਧੰਨਵਾਦ। ਦੋਸਤੋ ਉਸ ਤੋਂ ਬਾਅਦ ਫਾਰਮ ਟਰੈਕ ਖੜਾ ਆਪਣੇ ਕੋਲੇ ਇੱਕ, ਫਾਰਮ ਟਰੈਕ ਵਾਲੇ ਵੀਰ ਨਾਲ ਕਰਦੇ ਹਾਂ ਗੱਲਬਾਤ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਆਪਣਾ ਜੈਤੋ ਮੰਡੀ ਕੋਲੇ ਭਗਤੋਣਾ ਪਿੰਡ, ਭਗਤੋਣਾ।
ਭਗਤੂਆਣਾ ਪਿੰਡ ਹੈ। ਕਿੰਨੇ ਮਾਡਲ ਹੈ ਜੀ ਇਹ?
ਇਹ 98 ਮਾਡਲ ਆ ਜੀ।
98 ਮਾਡਲ। ਕੀ ਮੰਗ ਮੰਗਾਈ ਹੈ?
ਮੰਗ ਮਾਈ ਬਾਈ ਇਹਦਾ 2,20,000 ਰੁਪਏ ਰੇਟ ਆ।
2,20,000। ਤੇ ਨੰਬਰ ਕਿੱਥੋਂ ਦਾ ਜੀ ਇਹਦਾ?
ਹਾਂ, ਨੰਬਰ ਪੰਜਾਬ ਦਾ, ਡਬਲ ਕਲੱਚ ਹੈ, ਪੰਜਾਬ ਨੰਬਰ ਹੈ, ਤੇ ਬੈਟਰੀ ਦੀ ਗਾਰੰਟੀ, ਇੰਜਨ ਗੇਅਰ ਵਾਹ ਕੇ ਚੈੱਕ ਕਰਕੇ ਲੈ।
ਅੱਛਾ, ਠੀਕ ਹੈ, ਠੀਕ ਹੈ, ਤੇ ਕਿੱਥੋਂ ਤੱਕ ਛੱਡ ਦੋਗੇ ਜੀ?
ਤੇ ਦੇ ਦਾਂਗੇ ਆਪਾਂ 2,05,000 ਦਾ।
2,05,000 ਦਾ, ਬਾਕੀ ਮੌਕੇ ਤੇ।
ਮੌਕੇ ਤੇ ਜੇ ਕੋਈ ਸ਼ੇਅਰ ਕਰਕੇ ਆਊਗਾ ਤਾਂ ਹੋਰ 2000 ਘੱਟ ਕਰ ਜਾਣਗੇ।
ਠੀਕ ਹੈ ਦੋਸਤੋ, ਆਪਣੀ ਵੀਡੀਓ ਸ਼ੇਅਰ ਕਰਕੇ ਆਉਣ ਵਾਲਿਆਂ ਵਾਸਤੇ ਸਪੈਸ਼ਲ ਆਫਰ ਹੈ, ਮਤਲਬ ਟਰੈਕਟਰ ਫਾਰਮ ਟਰੈਕ ਜੇ ਤੁਸੀਂ ਲੈਣਾ ਤਾਂ। ਤੇ ਅੰਕਲ ਜੀ ਧੰਨਵਾਦ ਜੀ ਬਹੁਤ ਬਹੁਤ।
ਵਾਹ ਕੇ ਚੈੱਕ ਕਰਕੇ ਲੈ ਲਓ। ਹਾਂ ਠੀਕ।
ਠੀਕ ਹੈ ਜੀ, ਠੀਕ। ਦੋਸਤੋ, ਫਾਰਮ ਟਰੈਕ 60 ਤੋਂ ਬਾਅਦ ਫਾਰਮ ਟਰੈਕ 35 ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਕਿਹੜਾ ਪਿੰਡ ਹੈ?
ਭਾਗੀ ਬੰਦਰ ਬਾਈ ਜੀ।
ਬਾਗੀ ਬੰਦਰ, ਜ਼ਿਲ੍ਹਾ ਬਠਿੰਡਾ ਹਨਾ।
ਹਾਂਜੀ, ਜਿਹੜਾ ਪੈਂਦਾ
ਤੇ ਬਾਈ ਕਿੰਨੇ ਮਾਡਲ ਹੈ?
ਇਹ 2003 ਮਾਡਲ ਹੈ ਬਾਈ।
3 ਮਾਡਲ।
ਹਾਂਜੀ, ਨੰਬਰ ਪੰਜਾਬ ਦਾ ਬਾਈ।
ਨੰਬਰ ਕਿੱਥੋਂ ਦਾ ਬਾਈ ਇਹਦਾ? ਤੇ ਕਿੱਥੋਂ ਤੱਕ ਛੱਡ ਦੋਗੇ ਬਾਈ?
ਤੇ ਆਪਾਂ ਬਈ ਮੰਗਦੇ ਤਾਂ 1,95,000 ਰੁਪਏ, ਆਪਾਂ ਹਾਂ ਨਾ ਮੰਨ ਲਓ ਵੀ 1,65,000 ਦਾ ਦੇ ਦਾਂਗੇ।
1,65,000 ਦਾ ਛੱਡ ਦੋਗੇ।
ਹਾਂ, 1,65,000 ਦਾ ਛੱਡ ਦਾਂਗੇ।
ਠੀਕ ਹੈ ਬਈ, ਭਾਗੀ ਬਾਂਦਰ ਪਿੰਡ ਹੈ।
ਭਾਗੀ ਬੰਦਾ ਪੈਂਦਾ।
ਤੇ ਬਾਈ ਅੱਛਾ,
ਮੂਹਰਲੇ ਟਾਇਰ ਨਵੇਂ ਆ ਬਾਈ, ਮਗਰਲੇ ਟਾਇਰ ਹੈਗੇ ਅੱਧੇ ਰੇਡੀਅਲ।
ਮੂਹਰਲੇ ਟਾਇਰ ਨਵੇਂ ਆ, ਮਗਰਲੇ ਅੱਧੇ ਆ ਹਨਾ।
ਹਾਂ, ਮਗਰਲੇ ਟਾਇਰ ਅੱਧੇ।
ਤੇ ਬਾਈ ਨੰਬਰ ਬੋਲ ਦਿਓ ਆਪਣਾ।
94634 51622 ਬਾਈ,
94634 51622।
51622 ਆ
ਦੋਸਤੋ ਤੁਸੀਂ ਕਨੈਕਟ ਕਰ ਸਕਦੇ ਹੋ, ਨੰਬਰ ਬਾਈ ਨੇ ਬੋਲਤਾ। ਫਾਰਮ ਟਰੈਕ 35 ਤੁਹਾਡਾ ਹੋ ਸਕਦਾ। ਬਾਈ ਜੀ ਬਹੁਤ ਬਹੁਤ ਧੰਨਵਾਦ।
ਤੁਹਾਡਾ।
ਟਰੈਕ 35 ਤੋਂ ਬਾਅਦ ਦੂਜਾ ਨਗ ਬਾਈ ਕੋਲੇ ਟਰੈਕਟਰਾਂ ਦਾ ਰਾਜਾ 855 ਗਾ ਤੇ ਇਹਦੇ ਬਾਰੇ ਵੀ ਕਰਦੇ ਆਂ ਗੱਲਬਾਤ, ਕੀ ਮੰਗ ਮੰਗਾਈ ਹੈ, ਕਿੱਥੋਂ ਤੱਕ ਛੱਡਣਗੇ। ਤੇ ਬਾਈ ਕਿਹੜਾ ਮਾਡਲ ਹੈ ਬਾਈ ਇਹ?
ਇਹ 2015 ਮਾਡਲ ਹੈ ਜੀ।
15 ਮਾਡਲ। ਤੇ ਬਾਈ ਕਿੱਥੋਂ ਤੱਕ, ਮਤਲਬ ਕਿ ਇਹਦਾ ਰੇਟ ਕੀ ਹੈ?
ਇਹ ਰੇਟ ਹੈਗਾ ਜੀ ਇਹਦਾ 5,25,000 ਰੁਪਈਆ।
ਠੀਕ ਹੈ,
ਆਪਾਂ ਹਾਂ ਨਾ ਪੂਰੇ 5 ਲੱਖ ਦਾ ਟਰੈਕਟਰ ਦੇ ਦਾਂਗੇ ਜੀ। ਹਰਿਆਣਾ ਨੰਬਰ ਹੈ, NOC ਮਿਲੂਗੀ।
ਥੋੜਾ ਜਿਹਾ ਉੱਚੀ ਬੋਲੋ ਬਾਈ।
ਹਰਿਆਣਾ ਨੰਬਰ ਹੈ, ਮੈਂ ਕਿਹਾ NOC ਮਿਲੂਗੀ।
NOC ਮਿਲੂਗੀ, ਹਰਿਆਣਾ ਨੰਬਰ ਆ ਬਾਈ ਇਹ।
ਹਾਂਜੀ ਹਾਂਜੀ, ਹਰਿਆਣਾ ਨੰਬਰ ਹੈ ਜੀ।
ਤੇ ਬਾਈ ਪੇਂਟ ਪੂੰਟ
ਪੇਂਟ ਪੂੰਟ ਨਹੀਂ ਹੋਇਆ, ਸਾਰਾ ਓਰੀਜਨਲ ਟਰੈਕਟਰ ਹੈ ਜੀ, ਜੈਨੂਅਨ, ਕਿਤੇ ਕਲਮ ਵੀ ਨਹੀਂ ਲੱਗੀ।
ਤੇ ਟਾਇਰ ਟੂਰ ਬਾਈ
ਮੰਨ ਲਓ ਟਾਇਰ ਤਾਂ ਜੀ 90 ਪੈਸੇ 95 ਪੈਸੇ ਮੰਨੋ।
95 ਪੈਸੇ ਟਾਇਰ ਪਏ।
ਹਾਂਜੀ, 95 ਪੈਸੇ ਟਾਇਰ ਹੈ।
ਠੀਕ ਹੈ ਬਾਈ, ਤੇ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ ਕਰੋਗੇ ਮਾਨਤਾ ਨਾ?
ਕੋਈ ਮਾਨਤਾਨ ਮੰਨ ਲਓ ਜੀ ਕੋਈ 1500 ਦਾ ਕਰ ਦਾਂਗੇ, ਬਾਹਲਾ ਕੋਈ ਇਹਦੇ ਮਾਰ ਜਾਣਾ ਹੀ ਨਹੀਂਗਾ। ਇਹਦਾ ਮੰਨ ਲਓ ਵੀ ਤੇਲ ਵੀ ਅਲੱਗ ਹੈ ਜੀ ਇਹਦਾ, ਸਟੀਅਰਿੰਗ ਵਾਲਾ ਤੇਲ ਅਲੱਗ ਹੈ ਟਰੈਕਟਰ ਦਾ।
ਠੀਕ ਹੈ ਬਾਈ। ਅੱਛਾ ਠੀਕ ਹੈ, ਸਟੀਅਰਿੰਗ ਵਾਲਾ ਤੇਲ ਅਲੱਗ ਹੈ ਇਹਦਾ।
ਹਾਂਜੀ, ਆਹ ਅਲੱਗ ਹੈ ਜੀ। ਹਾਂਜੀ, ਕਿਤੇ ਕਲਮ ਨਹੀਂ ਲੱਗੀ ਤੁਹਾਨੂੰ, ਐ ਨਹੀਂ ਗਾ ਤੁਹਾਡੀ ਤੁਸੀਂ ਦੂਰੋਂ ਆਓਗੇ ਭਕਾਈ ਹੋਊਗੀ, ਇਹ ਜੀ ਕੋਈ ਗੱਲ ਨਹੀਂ ਜੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ, ਆਪਣਾ ਨੰਬਰ ਹੈਗਾ ਜੀ 94634 51622।
ਦੋਸਤੋ ਕਰ ਲਿਓ ਕਨੈਕਟ ਜੇਕਰ ਤੁਸੀਂ 855 ਦੇ ਸ਼ੌਕੀਨ ਹੋ, ਲੈਣਾਗਾ ਟਰੈਕਟਰ, ਝਾਕ ਹੈ ਟਰੈਕਟਰ ਲੈਣ ਦੀ ਹਨਾ, ਤਾਂ ਬਾਈ ਨੇ ਨੰਬਰ ਬੋਲਤਾ, ਭਾਗੀ ਬਾਂਦਰ ਪਿੰਡ ਹੈ। ਬਾਈ ਜੀ ਧੰਨਵਾਦ ਤੁਹਾਡਾ ਬਹੁਤ ਬਹੁਤ।
ਬਹੁਤ ਤੁਹਾਡਾ।
ਵੀਰ 911 ਵਾਲੇ ਵੀ ਮੌਜੂਦ ਨੇ ਦੋਸਤੋ ਤੇ ਕਰਦੇ ਹਾਂ ਗੱਲਬਾਤ। ਬਾਈ ਕਿਹੜਾ ਪਿੰਡ ਹੈ ਆਪਣਾ?
ਭੁੰਦੜਵਾਸ ਹੈ ਜੀ ਹਰਿਆਣੇ 'ਚ, ਫਤਿਹਾਬਾਦ ਜ਼ਿਲ੍ਹਾ ਸਾਡਾ, ਰਤੀਆ ਸ਼ਹਿਰ ਲੱਗਦਾ ਜੀ।
ਠੀਕ ਹੈ ਜੀ, ਠੀਕ ਹੈ ਬਾਈ, ਮਤਲਬ ਹਰਿਆਣੇ ਤੋਂ ਆਏ ਹੋਗੇ ਇੱਥੇ।
ਹਾਂਜੀ ਹਾਂਜੀ।
ਤੇ ਬਾਈ ਟਰੈਕਟਰ ਦਾ ਕੀ ਮਾਡਲ ਹੈ?
ਟਰੈਕਟਰ 2001 ਮਾਡਲ ਹੈ ਜੀ,
ਠੀਕ ਹੈ ਵੀਰੇ, ਨੰਬਰ ਹਰਿਆਣੇ ਦੀ ਹੈ ਹਨਾ।
ਨੰਬਰ ਹਰਿਆਣੇ ਦਾ, ਟੋਹਾਣੇ ਦਾ ਜੀ। ਇਹ ਪਹਿਲੇ ਮਾਲਕ ਤੋਂ ਅਸੀਂ ਲਿਆ ਸੀ ਤੇ 15 ਸਾਲ ਹੋ ਗਏ ਸਾਡੇ ਕੋਲ ਹੈ ਜੀ ਇਹ।
ਠੀਕ ਹੈ, ਅੱਛਾ।
ਹਾਂਜੀ।
ਤੇ ਬਾਈ ਕੀ ਮੰਗ ਮੰਗਾਈ ਇਹਦੀ,
ਇਹਦੀ ਕੀਮਤ ਹੈ ਜੀ 4.5 ਲੱਖ ਜੀ।
ਕਿੱਥੋਂ ਤੱਕ ਛੱਡ ਦੋਗੇ
ਬਸ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ ਜੀ।
ਮਾਨਤਾਨਾ ਵਿੱਚੋਂ?
ਹਾਂਜੀ ਹਾਂਜੀ।
ਤੇ ਬਾਈ ਫਿਰ ਟਰੈਕਟਰ ਦੀਆਂ ਖੂਬੀਆਂ ਕਿਹੜੀਆਂ, ਰੰਗ ਪੇਂਟ ਕੋਈ ਇਹਦਾ?
ਇਹ ਸ਼ੋ ਟੈਂਕੀ ਦਾ ਸਾਰਾ ਓਰੀਜਨਲ ਹੈ ਜੀ, ਮਗਰਾਟ ਨਵੇਂ ਲੱਗੇ ਨੇ।
ਅੱਛਾ
ਪਾਵਰ ਸਟੀਅਰਿੰਗ ਅਸੀਂ ਕਰਾਇਆ ਜੀ, ਤੇ ਇੰਜਣ ਇਹਦਾ 75 ਹਾਰਸ ਪਾਵਰ ADI ਕਰਿਆ, ਤੇ ਜਿਹੜਾ ਪੰਪ ਹੈ SK ਵਾਲਿਆਂ ਤੋਂ, ਪਟਿਆਲੇ ਵਾਲਿਆਂ ਤੋਂ ਹੋਇਆ ਜੀ, ਮਸ਼ਹੂਰ ਨੇ ਜੀ ਪੂਰੇ ਡੀਜ਼ਲ ਪੰਪ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਤੇ ਰੈਡੀਏਟਰ ਵੀਰੇ ਬਾਈ?
ਹਾਂ, ਰੇਡੀਏਟਰ ਵਾਟਰ ਬਾਡੀ ਸਾਰਾ ਕੁਛ ਇਹਦਾ ਨਵਾਂ ਹੈ ਜੀ।
ਠੀਕ ਹੈ।
ਤੇ ਅੱਗੋਂ ਲੈ ਕੇ ਜੀ ਹਿੱਸੇ ਦਾ ਕੰਮ ਆ, ਹੱਬਾਂ ਹੁੱਬਾਂ ਨਵੀਆਂ ਨੇ ਸਭ।
ਠੀਕ ਹੈ।
ਤੇ ਅੱਗੇ ਆ ਗਿਆ ਇਹਦਾ ਕਲੱਚ ਹੁੰਦਾ ਜੀ, ਜਦੋਂ ਇਹ ਜ਼ੋਰ ਲਾਉਂਦਾ ਨਾ ਟਰੈਕਟਰ, ਇਹਦੇ ਕਲੱਚ ਚੋਂ ਮੁਸ਼ਕ ਮਾਰਦੀ ਹੈ ਜੀ।
ਠੀਕ ਹੈ।
ਤੇ ਡਰਾਈਵਰ ਰੋਕਦਾ ਵੀ ਕੋਈ ਨੁਕਸਾਨ ਨਾ ਹੋ ਜੇ।
ਠੀਕ ਹੈ।
ਆਪਾਂ ਇਹਦਾ ਕਲੱਚ ਵੀ ਲੱਕ ਵਾਲਾ ਕਰਤਾ ਜੀ।
ਅੱਛਾ।
ਹਾਂਜੀ, ਇਹਦਾ ਕਲੱਚ ਨਹੀਂ ਮਰੂਗਾ ਕਦੇ ਵੀ।
ਠੀਕ ਹੈ ਵੀਰੇ।
ਗੇਅਰ ਦਾ ਕੰਮ ਹੋਇਆ ਹੋਇਆ, ਲਿਫਟ ਇਹਦੀ ਲੋ ਸਪੀਡ ਹੁੰਦੀ ਹੈ, ਹੁਣ ਹਾਈ ਸਪੀਡ ਕਰੀ ਹੋਈ ਹੈ ਜੀ।
ਠੀਕ ਹੈ।
ਮਗਰਾਟ ਨਵੇਂ ਨੇ ਜੀ, ਬ੍ਰੇਕਾਂ ਦਾ ਫੁੱਲ ਕੰਮ ਹੋਇਆ ਜੀ।
ਅੱਛਾ।
ਮੰਨ ਲਓ ਇਹਦੀ ਬਾਡੀ ਪੁਰਾਣੀ ਹੈ ਜੀ, ਅੰਦਰੋਂ ਸਾਰਾ ਨਵਾਂ ਹੈ।
ਸਾਰਾ ਨਵਾਂ ਹੈ।
ਸਾਰਾ ਜੀ, ਬੰਪਰ ਤੋਂ ਲੈ ਕੇ ਪੀਟੀਓ ਤੱਕ ਨਵਾਂ ਜੀ, ਸਾਡੀ ਗਾਰੰਟੀ ਹੈ ਜੀ ਫੁੱਲ।
ਨਵੇਂ ਫੰਕਸ਼ਨਾਂ ਦੇ ਨਾਲ ਹੈ।
ਨਵੇਂ ਫੰਕਸ਼ਨਾਂ ਦੇ ਨਾਲ ਹੈ ਜੀ।
ਠੀਕ ਹੈ ਵੀਰੇ। ਤੇ ਮਤਲਬ ਲਾਂਭਾ ਨਹੀਂ ਹੈਗਾ ਟਰੈਕਟਰ ਦਾ ਕਿਸੇ ਤਰ੍ਹਾਂ?
ਲਾਂਭਾ ਸਾਡੀ ਜ਼ਿੰਮੇਵਾਰੀ ਹੈ ਜੀ ਪੂਰੀ, ਬਿੱਲ ਦੇਵਾਂਗੇ ਹਰੇਕ ਚੀਜ਼ ਦੇ ਜੀ, ਜਿਵੇਂ ਇੰਜਨ ਦਾ ਕੰਮ ਹੋਇਆ, ਪੰਪ ਦਾ ਹੋਇਆ, ਲਿਫਟ ਦਾ ਹੋਇਆ, ਜੋ ਜੋ ਕੰਮ ਹੋਏ ਨੇ ਸਾਡੇ ਕੋਲ ਬਿੱਲ ਨੇ ਜੀ ਪੱਕੇ।
ਠੀਕ ਹੈ। ਠੀਕ ਹੈ। ਅੱਛਾ। ਠੀਕ ਹੈ ਵੀਰੇ, ਮਤਲਬ ਪੱਕੇ ਪ੍ਰਬੰਧ ਨੇ ਤੁਹਾਡੇ ਕੋਲੇ।
ਹਾਂਜੀ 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 ਹਾਂਜੀ।
ਤੇ ਨੰਬਰ ਬੋਲ ਦਿਓ ਬਈ ਆਪਣਾ ਫਿਰ।
ਨੰਬਰ ਸਾਡਾ 99919 90952 ਜੀ।
ਠੀਕ ਹੈ ਬਈ। ਤੇ ਦੋਸਤੋ, ਜੇਕਰ ਤੁਸੀਂ ਮਤਲਬ 911 ਦੇ ਸ਼ੌਕੀਨ ਹੋ ਜਾਂ 911 ਟਰੈਕਟਰ ਲੈਣਾ ਤਾਂ ਨੰਬਰ ਬਾਈ ਨੇ ਬੋਲਤਾ, ਕਨੈਕਟ ਕਰ ਸਕਦੇ ਹੋ। ਕਿੰਨਾ ਮਾਡਲ ਹੈ ਬਈ ਟਰੈਕਟਰ ਦਾ?
ਇਹ 2016 ਮਾਡਲ ਬਾਈ।
16 ਮਾਡਲ। ਤੇ ਟਾਇਰ ਟੂਰ ਬਈ?
ਹਾਂਜੀ। ਟਾਇਰ ਇਹਦੇ ਹੈਗੇ 75 80 ਪੈਸੇ ਬਾਈ, ਨਾਲ ਦੇ ਹੈ।
75 80 ਪੈਸੇ ਨਾਲ ਦੇ ਟਾਇਰ ਹੈ।
ਹਾਂਜੀ।
ਤੇ ਰੰਗ ਪੇਂਟ?
ਰੰਗ ਪੇਂਟ ਜਮਾ ਰੀਝ ਨਾਲ ਆ।
ਠੀਕ ਹੈ। ਕਲਮ ਵੀ ਨੀ ਲੱਗੀ ਕਿਤੇ?
ਨਾ ਨਾ, ਕਿਤੇ ਨਹੀਂ ਲੱਗੀ, ਦੇਖ ਲੈ ਤੂੰ।
ਠੀਕ ਹੈ। ਮੰਗ ਮੰਗਾਈ ਕੀ ਹੈ ਬਈ?
ਮੰਗ ਮੰਗਾਈ ਹੈਗੀ ਆ ਬਈ ਇਹਦੀ 5,30,000।
ਤੇ ਛੱਡੋਗੇ ਕਿੱਥੋਂ ਤੱਕ?
ਛੱਡਦਾ ਹਿਸਾਬ ਨਾਲ ਹੀ ਕੋਈ ਬੰਦਾ ਲੈਵਾਂਗੇ ਤਾਂ ਤੂੰ ਤੇਰੇ ਵਿੱਚ ਦੀ ਹੋਊ ਤਾਂ।
ਅੱਛਾ, ਜੇ ਕੋਈ ਸਾਡੀ ਵੀਡੀਓ ਦੇਖ ਕੇ ਆਊਗਾ ਮਾਨਤਾਨ ਕਰੋਗੇ?
ਹਾਂ, ਕਰਾਂਗੇ, ਬਿਲਕੁਲ ਕਰਾਂਗੇ।
ਠੀਕ ਹੈ। ਦੋਸਤੋ, ਜੇਕਰ ਫਾਰਮ ਟਰੈਕ ਤੁਸੀਂ ਲੈਣਾ ਤਾਂ ਵੀਡੀਓ ਤੁਸੀਂ ਮਤਲਬ ਨੰਬਰ ਆਪਾਂ ਬਾਈ ਬੋਲੂਗਾ ਤੇ ਸਾਡੇ ਵੀਡੀਓ ਦੇਖ ਕੇ ਸ਼ੇਅਰ ਕਰਕੇ ਜਾਣ ਵਾਲੇ ਨੂੰ ਬਾਈ ਕਹਿੰਦਾ ਵੀ ਆਫਰ ਦੇਵਾਂਗਾ ਮੈਂ ਤੇ ਸਪੈਸ਼ਲ ਲੈਸ ਹੋਊਗੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਜਾਊਗਾ, ਹੈਨਾ ਬਾਈ? ਤੇ ਇੰਜਨ ਗੇਅਰ ਦਾ ਕਿਵੇਂ ਬਾਈ ਟਰੈਕਟਰ?
ਹਾਂਜੀ ਬਾਈ। ਜਮਾ ਓਕੇ ਆ ਬਾਈ।
ਬਾਹ ਕੇ ਲੈ ਜੇ ਬੰਦਾ ਆ ਕੇ?
ਜਮਾ ਬਾਹ ਕੇ ਚੈੱਕ ਕਰਕੇ 2 ਦਿਨ ਰੱਖ ਕੇ ਪੇਮੈਂਟ ਦੇ ਜੀ।
ਠੀਕ ਹੈ।
ਐਦੂ ਵੱਧ ਤਾਂ ਤਸੱਲੀ ਨਹੀਂ ਹੋ ਸਕਦੀ।
ਠੀਕ ਹੈ ਬਈ, ਰੁਪਈਏ ਦਾ ਰੁਪਈਆ।
ਹਾਂਜੀ, ਜਮਾ ਬਿਲਕੁਲ ਜੀ।
ਲੈ ਬੋਲ ਦੇ ਬਈ, ਨੰਬਰ ਬੋਲ ਦੇ ਫਿਰ।
94174 30317।
ਠੀਕ ਹੈ। ਦੁਬਾਰੇ ਬੋਲ ਦੇ ਬਈ।
94174 30317।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ ਭਰਾ।
ਓਕੇ ਬਾਈ।
ਦੋਸਤੋ, ਬਾਪੂ ਜੀ ਕੋਲੇ ਸੋਨਾਲੀਕਾ 3 ਸਪੀਡ ਆ ਮੈਟ ਗੇਅਰ ਦੇ ਵਿੱਚ। ਤੇ ਕਿਹੜਾ ਪਿੰਡ ਹੈ ਬਾਪੂ ਜੀ?
ਗਦਰਾਣਾ।
ਗਦਰਾਣਾ ਪਿੰਡ ਹੈ, ਹਰਿਆਣੇ ਦੇ ਵਿੱਚ ਹੈ।
ਹਾਂ, ਹਰਿਆਣੇ ਦੇ ਵਿੱਚ।
ਤੇ ਕਿੰਨੇ ਮਾਡਲ ਹੈ ਜੀ ਇਹ?
ਇਹ 20 ਮਾਡਲ ਹੈ ਜੀ।
ਤੇ ਨੰਬਰ ਕਿਹੜਾ ਇਹ?
ਇਹ ਨੰਬਰ ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈ।
ਹਾਂ, ਪੰਜਾਬ ਨੰਬਰ ਹੈ।
ਆਏ ਤੁਸੀਂ ਹਰਿਆਣੇ ਤੋਂ, ਨੰਬਰ ਪੰਜਾਬ ਦਾ ਹੈਗਾ।
ਹਾਂ ਹਾਂ।
ਤੇ ਕੀ ਮੰਗ ਮੰਗਾਈ ਇਹਦੀ?
ਇਹਦੀ ਮੰਗ ਹੈ ਜੀ 580।
580।
580।
ਹਾਂ, ਉਹ ਥੋੜਾ ਥੋੜਾ ਮਾਨਤਾਨ ਕਰ ਦਿਆਂਗੇ।
ਛੱਡੋਗੇ ਕਿੱਥੋਂ ਤੱਕ? ਮਾਨ ਤਾਨ ਹੋ ਜਾਊਗਾ ਜੇਕਰ ਮਤਲਬ ਆਉਣਗੇ ਆਪਣੇ ਕੋਲੇ, ਮਤਲਬ ਆਪਣੀ ਵੀਡੀਓ ਦੇ ਜ਼ਰੀਏ ਆਉਣਗੇ, ਹਨਾ?
ਹਾਂ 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 ਹਾਂ।
ਤੇ ਬਾਪੂ ਜੀ, ਟਾਇਰਾਂ ਟੂਰਾਂ ਦੀ ਕੀ ਕੰਡੀਸ਼ਨ ਹੈ?
90 ਪੈਸੇ ਟਾਇਰ।
ਇੱਕ ਨੰਬਰ ਕੰਡੀਸ਼ਨ ਹੈ, 90 ਪੈਸੇ ਹੈ।
90 ਪੈਸੇ ਟਾਇਰ ਪਏ ਨੇ।
ਹਾਂ ਹਾਂ।
ਤੇ ਰੰਗ ਰੁੰਗ ਤਾਂ ਨਹੀਂ ਕਿਤੋਂ ਮਤਲਬ ਹੋਇਆ ਦੁਬਾਰੇ?
ਨਾ ਨਾ ਨਾ, ਜ਼ਮੀਨ ਨਹੀਂ, ਜਮੀਨ ਰੀਜਨਲ ਹੈ।
ਕਈ ਵਾਰੀ ਦੁਬਾਰੇ ਰੰਗ ਰੁੰਗ ਹੋਇਆ ਹੁੰਦਾ।
ਨਾ ਨਾ, ਰੀਜਨਲ ਹੈ।
ਸਾਰਾ ਰੰਗ ਓਰੀਜਨਲ ਹੈ।
ਹਾਂ, 20 ਮਾਡਲ ਟਰੈਕਟਰ ਨੂੰ ਕਿਹੜਾ ਰੰਗ ਹੋਣਾ?
ਬਾਹ ਕੇ ਲੈ ਜੇ ਬੰਦਾ।
ਜਮਾ ਲੈ ਜੇ ਭਾਈ, ਰਾਤ ਵਾਹੀ ਹੈ।
ਤੇ ਬਾਪੂ ਜੀ, ਜੇਕਰ ਤੁਹਾਡੇ ਤੱਕ ਪਹੁੰਚ ਕਰਨੀ ਹੋਵੇ ਤਾਂ ਨੰਬਰ ਬੋਲ ਦਿਓ ਜੀ ਇੱਕ।
80531 48721।
80 531।
80531
ਹਾਂ,
48721।
48721। ਦੋਸਤੋ, ਬਾਪੂ ਜੀ ਨੂੰ ਨੰਬਰ ਬੋਲਣ ਦੇ ਵਿੱਚ ਦਿੱਕਤ ਹੈ ਤੇ ਨੰਬਰ ਅਸੀਂ ਸਾਡਾ ਵੀਰ ਸਾਈਡ ਤੇ ਖੜਾ ਹੈਗਾ, ਨੰਬਰ ਮਤਲਬ ਉਹ ਬੋਲੂਗਾ।
48 7।
ਤੇ ਬੋਲੀ ਵੀਰੇ, ਨੰਬਰ ਬੋਲ।
80531
80531
48721।
48721। ਤੇ ਦੋਸਤੋ, ਆਹ ਨੰਬਰ ਤੇ ਤੁਸੀਂ ਕਨੈਕਟ ਕਰ ਸਕਦੇ ਹੋ। ਸੋਨਾਲੀਕਾ DI ਹੈ, 3 ਸਪੀਡ ਮੈਟ ਗੇਅਰ ਦੇ ਵਿੱਚ। ਕਿਹੜਾ ਪਿੰਡ ਹੈ?
ਰਾਜਗੜ੍ਹ ਕੁੱਬੇ।
ਰਾਜਗੜ੍ਹ ਕੁੱਬੇ। ਤੇ ਕਿੰਨਾ ਮਾਡਲ ਆ ਬਈ ਟਰੈਕਟਰ?
2000 ਮਾਡਲ ਹੈ ਬਈ।
2000 ਮਾਡਲ ਆ। ਕੀ ਮੰਗ ਮੰਗਾਈ ਕਰਦੇ ਹੋ?
160 ਮੰਗ ਬਾਈ।
ਅੱਛਾ, ਕਿੱਥੋਂ ਤੱਕ ਛੱਡੋਗੇ?
ਡੇਢ ਤਾਂ ਹੀ 60 ਛੱਡ ਦਾਂਗੇ।
ਡੇਢ ਤੱਕ ਛੱਡ ਦੋਗੇ। ਤੇ ਬਈ ਮਤਲਬ ਟਾਇਰ ਟੂਰ ਕਿੰਨੇ?
ਟਾਇਰ ਅੱਧੋ ਅੱਧੋ ਵੱਧ ਆ ਗਏ ਟਾਇਰ ਪਿਛਲੇ ਤਾਂ।
ਠੀਕ ਹੈ।
ਮੂਹਰਲੇ 80 ਪੈਸੇ ਟਾਇਰ ਹੈ।
ਠੀਕ ਹੈ ਬਈ। ਤੇ ਬਈ ਜੇ ਕਿਸੇ ਨੇ ਵੀਡੀਓ ਦੇਖ ਕੇ ਕਨੈਕਟ ਕਰਨਾ ਹੋਵੇ, ਇੱਕ ਨੰਬਰ ਬੋਲ ਦੇ ਆਪਦਾ।
62832 95132 ਬਈ।
ਉੱਚੀ ਆਵਾਜ਼ ਚ ਬੋਲ ਦੇ ਇੱਕ ਵਾਰੀ ਹੋਰ।
62832 95132 ਬਈ।
ਠੀਕ ਹੈ ਬਈ, ਬਹੁਤ ਬਹੁਤ ਧੰਨਵਾਦ। ਦੋਸਤੋ, ਉਸ ਤੋਂ ਬਾਅਦ ਆਪਾਂ ਹਾਲੈਂਡ 3630 ਲੈ ਕੇ ਆਏ ਆ ਤੇ ਨਾਲ ਮਾਲਕ ਨੇ, ਕਰਦੇ ਆ ਗੱਲਬਾਤ। ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਕਿੱਥੋਂ ਆਏ ਹੋ ਬਾਈ?
ਆਪਣਾ ਪਿੰਡ ਗਹਿਰੀ ਹੈ ਜੀ, ਬਠਿੰਡੇ ਕੋਲੇ।
ਠੀਕ ਹੈ ਬਾਈ।
ਬਠਿੰਡੇ ਡਿਸਟ੍ਰਿਕਟ ਦਾ ਪਿੰਡ ਆਪਣਾ।
ਠੀਕ ਹੈ, ਕੀ ਮਾਡਲ ਮੋਡਲ ਹੈ ਬਾਈ ਕੀ ਇਹਦਾ?
ਇਹ 2012 ਮਾਡਲ ਹੈ ਬਾਈ ਜੀ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ।
80 ਪੈਸੇ ਟਰੈਕਟਰ ਦੀ ਕੰਡੀਸ਼ਨ ਹੈ ਤੇ 80 ਪੈਸੇ ਵਾਂਗੂ ਟਾਇਰ ਪਏ ਨੇ।
ਅੱਛਾ। ਹਾਂਜੀ।
ਟਰੈਕਟਰ ਸਾਰਾ ਓਰੀਜਨਲ ਪੇਂਟ ਦਾ, ਕੰਪਨੀ ਪੇਂਟ ਦਾ ਟਰੈਕਟਰ ਹੈ, 55 HP ਵਾਲਾ ਪਲੱਸ ਵਾਲਾ ਟਰੈਕਟਰ ਹੈ, ਟਰਬੋ ਵਾਲਾ।
ਠੀਕ ਹੈ, ਠੀਕ ਹੈ।
ਠੀਕ ਹੈ ਜੀ, ਜੇ ਕਿਸੇ ਭਰਾ ਨੇ ਲੈਣਾ ਹੋਵੇ, ਹਰਿਆਣਾ ਨੰਬਰ ਹੈ, NOC ਜਿੱਥੋਂ ਦੀ ਅਗਲਾ ਕਹੂਗਾ ਅਸੀਂ ਬਾਈ ਜੀ ਉੱਥੋਂ ਦੀ ਕਢਵਾ ਕੇ ਦਿਓ।
ਠੀਕ ਹੈ ਜੀ।
ਹਾਂਜੀ, ਕਨੋਪੀ ਕਨੋਪੀ ਸਿਸਟਮ 45 ਤੋਂ 50 ਹਜ਼ਾਰ ਦਾ ਲੱਗਾ।
ਤੇ ਟਾਇਰ ਟੂਰ ਬਾਈ ਜੀ?
ਟਾਇਰ ਬਾਈ ਜੀ ਅਗਲੇ ਟਾਇਰ ਆਪਾਂ ਪਾਉਣੇ ਆ 80 ਪੈਸੇ, ਮਗਰਲੇ ਟਾਇਰ 75 80 ਪੈਸੇ ਹੈਗੇ, 75 ਪੈਸੇ ਮੰਨ ਲਓ।
ਠੀਕ ਹੈ ਬਾਈ ਜੀ। ਮਤਲਬ ਆਪਾਂ ਦੇਖੀਏ ਤਾਂ 40 50 ਹਜ਼ਾਰ ਰੁਪਏ ਦਾ ਸਮਾਨ ਹੀ ਲੱਗਿਆ ਹੋਇਆ ਉੱਤੇ ਟਰੈਕਟਰ ਤੇ।
ਜੀ ਬਾਈ ਜੀ, ਬਾਈ ਜੀ, ਬਾਈ, ਹਾਂਜੀ ਹਾਂਜੀ।
ਤੇ ਬਾਈ ਜੀ, ਕੀ ਇਹਦੀ ਮੰਗ ਮੰਗਾਈ ਕਰਦੇ ਹੋ?
ਇਹਦੀ ਮੰਗ ਤਾਂ ਬਾਈ ਜੀ 5.25 ਲੱਖ ਰੁਪਇਆ ਮੰਗਦੇ ਆਪਾਂ, 4,95,000 ਦਾ ਟਰੈਕਟਰ ਦੇ ਦਾਂਗੇ ਜੀ।
ਠੀਕ ਹੈ ਬਾਈ ਜੀ।
ਹਾਂਜੀ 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 ਬਾਈ ਜੀ,
4,95,000 ਰੁਪਏ ਦਾ। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊਗਾ, ਮਾਨਤਾਨ ਫੁੱਲ ਮਾਨਤਾਨ ਕਰ ਦੋਗੇ।
ਮਾਨਤਾਨ ਕਰਾਂਗੇ ਫੁੱਲ ਵੀਰੇ, ਕਰ ਦਾਂਗੇ ਜੀ। ਹਾਂਜੀ
ਤੇ ਬਾਈ ਜੀ, ਜੇ ਆਪਣੀ ਮਤਲਬ ਕੋਈ ਕਨੈਕਟ ਨੰਬਰ ਬੋਲ ਦਿਓ ਜਿਹੜਾ ਆਪਣੀ ਵੀਡੀਓ ਦੇ ਜ਼ਰੀਏ ਵੀ।
ਬਾਈ ਜੀ, ਆਪਣਾ ਮੇਰਾ WhatsApp number ਵੀ ਚੱਲਦਾ ਹੈ, ਉਸ ਨੰਬਰ ਤੇ ਜੇ ਕਿਸੇ ਭਰਾ ਨੇ ਟਰੈਕਟਰ ਕੋਈ ਲੈਣਾ ਹੋਵੇ, ਕੋਈ ਮਸ਼ੀਨਰੀ ਕੋਈ ਵੇਚਣੀ ਹੋਵੇ, ਬਿਨਾਂ ਕਮਿਸ਼ਨ ਤੋਂ ਅਸੀਂ ਉਧਰ ਉਧਰ ਸਿੱਧਾ ਗਾਹਕ ਨੂੰ ਟਕਰਾ ਦਿੰਦੇ ਹਾਂ ਮਾਲਕ ਨਾਲ।
ਠੀਕ ਹੈ, ਠੀਕ ਹੈ ਜੀ।
ਟਰੈਕਟਰ ਆਪਾਂ ਦੇ ਉਹ WhatsApp number ਸਾਰੇ ਭਰਾ ਨੋਟ ਕਰ ਲੈਣ, 9465562000 ਜੀ।
ਦੋਸਤੋ, ਵੀਰ ਹੋਰਾਂ ਦਾ ਫੇਸਬੁੱਕ ਤੇ ਪੇਜ ਵੀ ਆ ਘੁਮਾਣ ਟਰੈਕਟਰ ਦੇ ਨਾਂ ਤੇ। ਇਸ ਟਾਈਮ 6 ਟਰੈਕਟਰ ਮੰਡੀ ਦੇ ਵਿੱਚ ਇਹਨਾਂ ਦੇ ਲੈ ਕੇ ਆਏ ਨੇ ਤੇ ਆਪਾਂ ਦਿਖਾਉਂਦੇ ਆ ਤੁਹਾਨੂੰ, 7 ਟਰੈਕਟਰ ਖੜੇ ਨੇ ਇਹਨਾਂ ਦੇ, ਸੌਰੀ।
7 ਟਰੈਕਟਰ ਖੜੇ ਨੇ ਜੀ,
ਤੇ ਇਸ ਤੋਂ ਬਾਅਦ ਆਸ਼ਾ ਵੀਰ ਜੀ, ਆਸ਼ੇ ਤੋਂ ਸਟਾਰਟ ਕਰੋ ਜੀ।
200 ਦੇ ਆਪਣੇ ਹੋ ਗਏ, ਜੌਂਡੀਅਰ ਦਾ ਹੋ ਗਿਆ ਇੱਕ ਤਾਂ, ਇੱਕ ਸਵਰਾਜ ਦਾ ਹੋ ਗਿਆ।
ਠੀਕ ਹੈ ਜੀ।
ਹਾਂਜੀ, ਇਹ ਆਸ਼ਾ 2016 ਮਾਡਲ ਟਰੈਕਟਰ ਬਾਈ ਜੀ, 2.5 ਲੱਖ ਰੁਪਏ ਦਾ ਮੁੱਲ ਕਰਦੇ ਆ, 2,40,000 ਦਾ ਟਰੈਕਟਰ ਦੇ ਦਾਂਗੇ।
ਠੀਕ ਹੈ ਬਾਈ।
ਬਠਿੰਡਾ ਨੰਬਰ ਹੈ, ਟਾਇਰ ਨਵੇਂ ਆ ਟਰੈਕਟਰ ਦੇ। ਟਰੈਕਟਰ ਤੇ ਬਾਈ ਜੀ 1,80,85,000 ਦਾ ਲੋਨ ਵੀ ਹੋ ਜਾਊਗਾ।
ਠੀਕ ਹੈ।
50,000 ਰੁਪਇਆ ਦੇ ਕੇ ਕੋਈ ਬੰਦਾ ਜੇ ਕੋਈ ਟਰੈਕਟਰ ਭਰਾ ਨੇ ਕਿਸੇ ਨੇ ਲੈਣਾ ਹੋਵੇ, ਜਿਵੇਂ ਕਿਰਾਏ ਵਾਲਾ, ਤਾਂ ਵੀ ਦੇ ਦਾਂਗੇ।
ਠੀਕ ਹੈ ਬਾਈ ਜੀ।
ਠੀਕ ਹੈ ਜੀ, ਸਿਬਲ ਸਹੀ ਹੋਵੇ ਅਗਲੇ ਦਾ, ਜਿਹੜੀ ਬੈਂਕ ਦੀਆਂ ਸ਼ਰਤਾਂ ਪੂਰੀਆਂ ਕਰਦਾ ਹੋਵੇ।
ਠੀਕ ਹੈ।
6055 2015 ਮਾਡਲ ਜੀ।
ਫਾਰਮ ਟਰੈਕ 6055।
ਹਾਂਜੀ, ਦੋ ਤੇ ਇਹ ਰੇਟ ਇਹਦਾ ਹੈਗਾ 485, 4,65,000 ਦਾ ਇਹਦਾ।
ਠੀਕ ਹੈ, 2015 ਮਾਡਲ ਹੈ ਜੀ।
ਹਾਂਜੀ, ਉਸ ਤੋਂ ਬਾਅਦ ਇਹ 15 ਮਾਡਲ ਆਪਣੇ ਕੋਲ 855 ਜੀ।
55 ਆ ਗਿਆ।
855 15 ਮਾਡਲ ਜੀ, ਇਹਦਾ ਰੇਟ ਹੈਗਾ ਬਾਈ ਜੀ 5,15,000 ਰੁਪਏ।
ਨੰਬਰ ਹਰਿਆਣੇ ਦਾ, ਬਿਲਕੁਲ ਨਵੇਂ ਟਾਇਰ ਹੈ ਤੇ ਨਵਾਂ ਟਰੈਕਟਰ ਹੈ ਜਮਾਂ।
ਠੀਕ ਹੈ ਬਾਈ ਜੀ।
ਹਾਂਜੀ, 15 ਮਾਡਲ ਹੈ ਬਾਈ, 4,90,000 ਦਾ ਟਰੈਕਟਰ ਦੇ ਦਾਂਗੇ
ਕਿੰਨਾ ਮਾਡਲ ਹੈ ਜੀ ਟਰੈਕਟਰ ਇਹ? 855, 2015 ਮਾਡਲ।
ਜੀ। 15 ਮਾਡਲ, NOC ਜਿੱਥੋਂ ਦੀ ਵੀ ਗੱਲ ਕਹੂਗਾ ਉੱਥੋਂ ਦੀ ਕਢਵਾ ਕੇ ਦੇਵਾਂਗੇ, ਨਵਾਂ ਟਰੈਕਟਰ ਹੈ ਬਿਲਕੁਲ।
ਠੀਕ ਹੈ ਬਾਈ ਜੀ। ਹਾਂਜੀ,
ਉਸ ਤੋਂ ਬਾਅਦ ਬਾਈ ਜੀ ਆਪਣੇ ਕੋਲ 855 2012 ਮਾਡਲ ਟਰੈਕਟਰ ਹੈ। ਇਹ ਵੀ ਫਤਿਹਾਬਾਦ ਦਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ।
ਠੀਕ ਹੈ,
ਅਗਲੇ ਟਾਇਰ ਨਾਲ ਦੇ ਹੈ, ਮਗਰਲੇ ਟਾਇਰ 70 ਕੁ ਪੈਸੇ ਦੁਬਾਰਾ ਦੇ ਨੇ BKT company ਦੇ। ਫੁੱਲ ਸੋਹਣਾ ਟਰੈਕਟਰ ਹੈਗਾ, ਸਾਰਾ ਕੰਪਨੀ ਪੇਂਟ ਦਾ ਟਰੈਕਟਰ ਹੈ।
ਠੀਕ ਹੈ।
ਮਗਰੋਂ ਮਗਰਾੜਾ ਦੀ ਥੋੜੀ ਬਹੁਤੀ 5% ਟੱਚਿੰਗ ਹੋਈ ਵੀ ਹੈ।
ਅੱਛਾ, ਮਗਰੈਟਾਂ ਦਾ ਕੰਮ ਹੋਇਆ ਹੋਇਆ ਮਾੜਾ ਮੋਟਾ।
ਹਾਂ, ਐਵੇਂ ਤੁਹਾਨੂੰ ਕਹਦੇ, ਹਾਂ ਐਵੇਂ ਅਗਲਾ ਕਹਦੇ ਵੀ ਸਾਨੂੰ ਦੱਸਿਆ ਨਹੀਂ ਸੀ, ਐਂ ਉਹ ਆ, ਉਹਦੀ ਹੋਈ ਵੀ ਹੈ।
ਠੀਕ ਹੈ,
ਬਾਕੀ ਟਰੈਕਟਰ ਬਿਲਕੁਲ ਨਵਾਂ।
ਠੀਕ ਹੈ।
ਇਹ ਟਰੈਕਟਰ ਦੇ ਦਾਂਗੇ ਜੀ ਆਪਾਂ 4 ਲੱਖ ਰੁਪਏ ਦਾ ਜੀ।
4 ਲੱਖ ਰੁਪਏ ਦਾ ਟਰੈਕਟਰ ਹੈ, 2012 ਮਾਡਲ, 55 855 ਟਰੈਕਟਰ 4 ਲੱਖ ਰੁਪਏ ਦਾ।
ਜੀ, ਰੇਟ 4.25। ਹਾਂਜੀ, ਡਬਲ ਪੰਪ ਵਾਲਾ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਵਾਲਾ ਟਰੈਕਟਰ।
ਠੀਕ ਹੈ ਬਾਈ ਜੀ,
ਹਾਂਜੀ, DT ਵਾਲੇ ਟਾਇਰ ਹੈਗੇ 750 ਵਾਲੇ ਅਗਲੇ, ਪਿਛਲੇ 14 ਨਾਲ 28।
ਠੀਕ ਹੈ ਬਾਈ ਜੀ।
ਹਾਂਜੀ, ਨੰਬਰ ਆਪਾਂ ਦੁਬਾਰਾ ਬੋਲ ਦਿੰਦੇ 9465562000।
ਤੇ ਬਾਈ ਜੀ ਇੱਕ ਨੰਬਰ ਆਪਣਾ ਦੁਬਾਰੇ ਫਿਰ ਬੋਲ ਦਿਓ।
ਆਪਣਾ ਜੀ ਫੇਸਬੁੱਕ ਤੇ ਪੇਜ ਚੱਲਦਾ ਘੁਮਾਣ ਟਰੈਕਟਰ ਦੇ ਨਾਂ ਤੇ, ਫੇਸਬੁੱਕ, YouTube, Instagram ਤੇ।
ਠੀਕ ਹੈ,
ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਪੇਜ ਨੂੰ ਆਪਣੇ ਫੋਲੋ ਕਰੋ ਤੇ ਭਰਾਵਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵੀਰੇ ਬਹੁਤ ਮਿਹਨਤੀ ਬੰਦੇ ਆ ਭਰਾ, ਵਧੀਆ ਸਾਫ ਸੁਥਰਾ ਕੰਮ ਕਰਨ ਵਾਲੇ। ਜੇ ਕੋਈ ਐਡ ਕਰਾਉਣੀ ਹੈ ਤਾਂ ਬਾਈ ਉਹਨਾਂ ਦਾ ਨੰਬਰ ਸਕਰੀਨ ਤੇ ਪਾਉਣੇ ਹੁੰਦੇ ਤੁਸੀਂ, ਸਕਰੀਨ ਤੇ ਪਾਇਆ ਹੋਇਆ ਹੈਗਾ।
ਪਾਉਣੇ ਹੁੰਦੇ ਜੀ। ਹਾਂਜੀ,
ਇਹਨਾਂ ਤੋਂ ਸਕਰੀਨ ਤੇ ਤੁਸੀਂ ਨੰਬਰ ਚੱਲ ਰਿਹਾ, ਐਡ ਕਰਵਾ ਸਕਦੇ ਹੋ। ਵਧੀਆ ਐਡ ਤੇ ਵਧੀਆ ਇਹਨਾਂ ਦੇ ਵਿਊ ਆਉਂਦੇ ਆ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਆ ਭਰਾ ਤੁਹਾਡੇ ਇੱਥੇ ਪਹੁੰਚਣ ਲਈ, ਬਹੁਤ ਬਹੁਤ ਮਿਹਰਬਾਨੀ ਵੀਰੇ।
ਠੀਕ ਹੈ ਬਾਈ, ਠੀਕ।